ਦੋਸਤੋ, ਸਤਿ ਸ਼੍ਰੀ ਅਕਾਲ। ਬੀਤੇ ਰੋਜ਼ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਿਹੜੇ ਆ, ਉਹ ਪੰਜਾਬ ਪਟਿਆਲਾ ਪਹੁੰਚੇ ਸੀਗੇ। ਅੱਜ ਜਦੋਂ ਆਪਾਂ ਰਿਕਾਰਡਿੰਗ ਕਰ ਰਹੇ ਹਾਂ ਤੇ ਉਹਨਾਂ ਨੇ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਜਿਹੜਾ ਉਹ ਜਨਤਾ ਨੂੰ ਮੁਖਾਤਬ ਹੋਣਾ। ਸੋ ਕਈ ਗੱਲਾਂ ਕੀਤੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਕਾਫੀ ਕੁਝ ਜਿਹੜਾ ਉੱਥੇ ਉਹਨਾਂ ਨੇ ਕਿਹਾ ਤੇ ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਇੱਕ ਜਿਹੜਾ ਲਗਾਤਾਰ ਮਸਲਾ ਬਣਿਆ ਹੋਇਆ ਨਾ ਹੁਣ ਦੁਬਾਰਾ ਜਿਹੜਾ, ਕਿਉਂਕਿ parshant kishor ਤੇ yogendra yadav ਦੀ ਕਹਿ ਲਓ ਇੱਕ ਤਰੀਕੇ ਨਾਲ ਜਿਹੜੀ ਟੱਕਰ ਹੋ ਰਹੀ ਆ। yogendra yadav ਇਹ ਕਹਿ ਰਹੇ ਨੇ ਕਿ 272 ਤੋਂ ਜਿਹੜੀਆਂ ਸੀਟਾਂ ਹੇਠਾਂ ਆ ਰਹੀਆਂ ਨੇ ਭਾਜਪਾ ਦੀਆਂ, parshant kishor ਕਹਿ ਰਹੇ ਨੇ ਕਿ ਇਹਨਾਂ ਦਾ ਨੰਬਰ ਪਹਿਲਾਂ ਨਾਲੋਂ ਬਿਹਤਰ ਹੋਣਾ, ਭਾਵ ਇਹਨਾਂ ਨੇ 300 ਕ੍ਰਾਸ ਕਰ ਜਾਣਾ। ਸੋ ਇਹਦੇ ਤੇ ਗੱਲ ਕਰਦੇ ਹਾਂ ਕਿ ਕਿੱਥੇ ਕਹਾਣੀ ਖੜੀ ਆ। ਤੇ ਨਾਲ ਦੀ ਨਾਲ ਜਿਵੇਂ ਆਪਾਂ ਗੱਲ ਕੀਤੀ ਸੀਗੀ ਬੀਤੇ ਰੋਜ਼ ਕਿ ਯੂਕੇ ਦੇ ਵਿੱਚ ਇਲੈਕਸ਼ਨਾਂ ਦਾ ਐਲਾਨ ਹੋ ਗਿਆ ਤੇ ਦੋਵੇਂ ਜਿਹੜੀਆਂ ਪਾਰਟੀਆਂ ਨੇ, ਖਾਸ ਕਰਕੇ ਮੇਨ ਪਾਰਟੀਆਂ ਨੇ, ਆਬਵੀਅਸਲੀ ਲਿਬਰਲ ਡੈਮੋਕ੍ਰੈਟਸ ਵੀ ਆ, ਹੁਣ ਤਾਂ ਰਿਫਾਰਮ ਪਾਰਟੀ ਵੀ ਹੈਗੀ ਆ ਜਿਹਨੂੰ ਪਹਿਲਾਂ ਬ੍ਰੈਕਸਿਟ ਪਾਰਟੀ ਕਿਹਾ ਜਾਂਦਾ ਸੀ। ਸੋ ਉਹ ਸਾਰੇ ਜਿਹੜੇ ਆ rishi sunak ਸਾਹਿਬ ਤੇ ਨਾਲ ਦੀ ਨਾਲ ਲੇਬਰ ਦੇ ਲੀਡਰ sir keir starmer, ਇਹ ਸਾਰੇ ਆਪਣੀ ਆਪਣੀ ਜਿਹੜੀ ਆ ਕੈਂਪੇਨ ਤੇ ਨਿਕਲ ਗਏ ਨੇ, ਆਪਣਾ ਆਪਣਾ ਚੋਣ ਪ੍ਰਚਾਰ ਇਹਨਾਂ ਦੇ ਵੱਲੋਂ ਜਾਰੀ ਆ। ਸੋ ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਤੇ ਜੇਕਰ ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰੀਏ ਜਿਹੜਾ ਆਪਾਂ ਗੱਲ ਕੀਤੀ ਆ parshant kishor ਤੇ yogendra yadav ਵਾਲਾ ਮਸਲਾ, ਜਿਵੇਂ ਮੈਂ ਕਿਹਾ ਕਿ ਜਿਹੜੇ ਯਾਦਵ ਸਾਹਿਬ ਨੇ, yogendra yadav ਨੇ, ਉਹਨਾਂ ਦਾ ਇਹ ਕਹਿਣਾ ਕਿ 272 ਸੀਟਾਂ ਭਾਜਪਾ ਨੂੰ ਨਹੀਂ ਆਉਂਦੀਆਂ। ਉਹਨਾਂ ਦਾ ਇਹ ਕਹਿਣਾ ਕਿ ਜਦੋਂ ਪਹਿਲਾਂ ਜਿਹੜਾ ਰਾਮ ਮੰਦਿਰ ਹੋਇਆ ਜਾਂ ਜਨਵਰੀ ਦੇ ਮਹੀਨਿਆਂ ਦੇ ਵਿੱਚ, ਹਾਲਾਂਕਿ ਉਹ ਇਹ ਗੱਲ ਵੀ ਕਹਿੰਦੇ ਨੇ ਕਿ ਮੇਰੀ ਇੱਕ, ਕਿਉਂਕਿ ਵਿੱਚ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਰਹੇ, ਬਾਕੀ ਉਹਨਾਂ ਦੀ ਆਪਣੀ ਸਿਆਸੀ ਵਾਬਸਤਗੀ ਹੈਗੀ ਆ, ਰਾਹੁਲ ਗਾਂਧੀ ਸਾਹਿਬ ਦੇ ਨਾਲ ਵੀ ਉਹਨਾਂ ਨੂੰ ਵੇਖਿਆ ਗਿਆ, ਹਾਲਾਂਕਿ ਇਸ ਤਰੀਕੇ ਨਾਲ ਤਾਂ parshant kishor ਸਾਹਿਬ ਦੀ ਵੀ ਸਾਰਿਆਂ ਨਾਲ ਹੀ ਹੈਗੀ ਆ। ਤੇ ਪਰ ਉਹਨਾਂ ਦਾ ਇਹ ਕਹਿਣਾ ਕਿ ਵੀ ਮੈਨੂੰ ਲੋਕਾਂ ਦੇ ਵਿੱਚ ਜਾ ਕੇ ਜਿਹੜੀ ਗੱਲ ਨਜ਼ਰ ਆਈ ਹੈ ਨਾ ਕਿ ਭਾਜਪਾ ਦੇ ਖਿਲਾਫ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਰੋਹ ਹੈ ਤੇ ਇਹਨਾਂ ਨੂੰ 272 ਸੀਟਾਂ ਨਹੀਂ ਆਉਣੀਆਂ। 272 ਸੀਟਾਂ ਤੁਹਾਨੂੰ ਪਤਾ ਇੰਡੀਆ ਦੀ ਪਾਰਲੀਮੈਂਟ ਦੇ ਵਿੱਚ ਜਿਹੜਾ ਮੈਜੋਰਿਟੀ ਦਾ ਅੰਕੜਾ ਆ, ਜਿਹੜਾ ਮੈਜਿਕ ਨੰਬਰ ਜਿਹਨੂੰ ਕਿਹਾ ਜਾਂਦਾ। ਦੂਸਰੇ ਪਾਸੇ ਨਾਲ ਹੀ ਜਿਹੜੇ parshant kishor ਸਾਹਿਬ ਆ, PTI ਦੇ ਨਾਲ ਉਹਨਾਂ ਦੀ ਇੱਕ ਗੱਲਬਾਤ ਹੋਈ ਸੀਗੀ ਇਲੈਕਸ਼ਨਾਂ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ BJP more or less same situation ਤੇ ਰਹੂਗੀ, ਕੋਈ ਖਾਸ ਫਰਕ ਉਹਨਾਂ ਨੂੰ ਨਹੀਂ ਜਾਪਦਾ। ਤੇ ਫਿਰ ਜਿਹੜਾ ਆਪਣਾ ਉਦੋਂ ਬਾਅਦ ਉਹ ਕਾਫੀ ਚਿਰ ਚੁੱਪ ਰਹੇ, ਡੇਢ ਕੁ ਮਹੀਨਾ ਬਾਅਦ ਉਹਨਾਂ ਨੇ ਗੱਲ ਕਹੀ ਵੀ ਆ ਕਿ ਮਹੀਨਾ ਡੇਢ ਮਹੀਨਾ ਮੈਂ ਨਹੀਂ ਬੋਲਿਆ, ਹੁਣ ਜਦੋਂ 80% ਤੋਂ ਜ਼ਿਆਦਾ ਜਿਹੜੇ ਇਲੈਕਸ਼ਨ ਹੋ ਗਏ ਨੇ, ਹੁਣ ਮੈਂ ਦੁਬਾਰਾ ਮੀਡੀਆ ਦੇ ਵਿੱਚ ਆ ਕੇ ਗੱਲ ਕਰ ਰਿਹਾ। ਤੇ ਹੁਣ ਉਹ ਇਹ ਕਹਿ ਰਹੇ ਨੇ ਕਿ ਜਿਹੜਾ ਬੀਜੇਪੀ ਨੂੰ ਜਿੱਤ ਹਾਸਲ, ਸੌਰੀ ਬੀਜੇਪੀ ਨੇ ਜਿੱਤ ਹਾਸਲ ਕਰ ਲੈਣੀ ਆ ਤੇ ਉਹਨਾਂ ਨੇ ਮੋਰ ਔਰ ਲੈਸ ਪਹਿਲਾਂ ਵਰਗੇ ਨੰਬਰ ਹੀ ਉਹਨਾਂ ਨੇ ਲੈ ਆਉਣੇ ਆ। ਤੇ ਉਹਦੇ ਵਿੱਚ ਜਿਹੜੀਆਂ ਉਹ ਗੱਲਾਂ ਕਰ ਰਹੇ ਨੇ ਉਹ ਬਹੁਤ ਜ਼ਿਆਦਾ ਇੰਟਰਸਟਿੰਗ ਇਸ ਕਰਕੇ ਨੇ ਕਿਉਂਕਿ ਉਹ ਸਾਰੀਆਂ ਆਰਗੂਮੈਂਟ ਤਾਂ ਇਹ ਪੇਸ਼ ਕਰ ਰਹੇ ਨੇ ਕਿ ਬੀਜੇਪੀ ਦੇ ਖਿਲਾਫ ਜਿਹੜੀ ਆ ਲਹਿਰ ਆ। ਇਹ ਵੀ ਕਹਿ ਰਹੇ ਨੇ ਕਿ ਮੋਦੀ ਸਾਹਿਬ ਜੇਕਰ ਸਰਕਾਰ ਬਣਾਉਂਦੇ ਨੇ ਇਸ ਵਾਰ ਤੇ ਉਹ ਜਿਹੜੀ ਇੰਨੀ ਜ਼ਿਆਦਾ ਉਹਨਾਂ ਦੀ ਮਜ਼ਬੂਤੀ ਵਾਲੀ ਸਰਕਾਰ ਨਹੀਂ ਹੋਣੀ, ਕਿਉਂਕਿ ਉਹਨਾਂ ਦਾ ਪਪੂਲਰ ਜਿਹੜਾ ਇੱਕ ਉਹਨਾਂ ਦਾ ਮਕਬੂਲੀਅਤ ਵਾਲਾ ਬੇਸ ਆ ਉਹ ਹੇਠਾਂ ਨੂੰ ਜਾਂਦਾ ਜਾ ਰਿਹਾ।
Yogendra Yadav ਸਾਹਿਬ ਦੀ ਜਿਵੇਂ ਆਪਾਂ ਗੱਲ ਕੀਤੀ ਆ ਕਿ ਚਲੋ ਉਹ ਤਾਂ ਕਹਿੰਦੇ ਨੇ ਕਿ 272 ਸੀਟਾਂ ਭਾਜਪਾ ਨੂੰ ਨਹੀਂ ਆਉਣੀਆਂ, ਉਹ ਤਾਂ ਇੱਕ ਮਸਲਾ ਠੀਕ ਹੈ ਜਿਹੜਾ ਉਹਨਾਂ ਦੇ ਭਾਜਪਾ ਦੇ ਲੋਕ ਕਹਿ ਸਕਦੇ ਨੇ ਸਾਡੇ ਵਿਰੋਧੀ ਨੇ ਜਾਂ ਜੋ ਵੀ ਆ, ਸੋ ਉਹਨਾਂ ਦਾ ਤਾਂ ਇਹ ਦਾਅਵਾ। ਬਾਕੀ ਉਹ ਵੱਖ-ਵੱਖ ਸਟੇਟਾਂ ਦੀ ਗੱਲ ਕਰਦੇ ਨੇ ਕਿ ਫਲਾਨੀ ਸਟੇਟ 'ਚ ਘਟ ਰਹੀਆਂ ਨੇ, ਫਲਾਨੀ ਸਟੇਟ 'ਚ ਘਟ ਰਹੀਆਂ ਨੇ, ਜਾਂ ਬਈ ਉਹਨਾਂ ਦਾ ਮੋਸਟਲੀ ਇਹ ਦਾਅਵਾ ਕਿ ਅਸੀਂ ਟੀਮ ਦੇ ਹਿਸਾਬ ਦੇ ਨਾਲ ਲੋਕਾਂ ਦੇ ਨਾਲ ਜਾ ਕੇ ਗੱਲਬਾਤ ਕੀਤੀ ਆ, ਨੌਕਰੀ ਨੂੰ ਲੈ ਕੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ, ਜਾਂ ਕਿਸਾਨਾਂ ਵਾਲਾ ਪ੍ਰੋਟੈਸਟ ਹੋਇਆ, ਜਾਂ ਇਹ ਸਾਰੀਆਂ ਮਸਲੇ ਉਹ ਗਿਣਾਉਂਦੇ ਨੇ ਤੇ ਉਹਨਾਂ ਦਾ ਕਹਿਣਾ ਕਿ ਭਾਜਪਾ ਨੂੰ 272 ਸੀਟਾਂ ਨਹੀਂ ਆ ਰਹੀਆਂ। ਗੱਲਾਂ ਸਾਰੀਆਂ ਜਿਹੜੀਆਂ parshant kishor ਆ ਉਹ ਵੀ ਇਦਾਂ ਦੀਆਂ ਦੱਸਦੇ ਨੇ ਕਿ ਮੋਦੀ ਸਾਹਿਬ ਦੀ ਮਕਬੂਲੀਅਤ ਘੱਟ ਆ ਤੇ ਜਿਹੜਾ ਉਹ ਲੋਕਾਂ ਦੇ ਵਿੱਚ ਗੁੱਸਾ ਵੀ ਹੈਗਾ। ਪਰ parshant kishor ਜਿਹੜਾ ਇੱਥੇ ਮੇਨ ਪੁਆਇੰਟ ਬਣਾ ਰਹੇ ਨੇ ਉਹ ਇਹ ਬਣਾ ਰਹੇ ਨੇ ਕਿ ਲੋਕਾਂ ਦੇ ਵਿੱਚ ਗੁੱਸਾ ਵੀ ਹੈਗਾ, ਲੋਕਾਂ ਦੇ ਵਿੱਚ ਰੋਹ ਵੀ ਹੈਗਾ, ਪਰ ਕਿਉਂਕਿ ਉਹਨਾਂ ਦੇ ਕੋਲ ਕੋਈ ਆਪਸ਼ਨ ਹੈ ਨਹੀਂ, ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਕੋਈ ਆਪਸ਼ਨ ਹੈ ਨਹੀਂ, ਇਸ ਕਰਕੇ ਜਿਹੜਾ ਪ੍ਰਧਾਨ ਮੰਤਰੀ ਮੋਦੀ ਤੀਜੀ ਵਾਰ ਜਿਹੜਾ ਵਾਪਸ ਆ ਰਹੇ ਨੇ। ਉਹਨਾਂ ਦਾ ਇੱਕ ਇਹ ਤਾਂ ਚਲੋ ਇੱਕ ਵੈਸੇ ਵੀ ਸੱਚਾਈ ਆ ਕਿ ਜਦੋਂ 2014 ਦੇ ਵਿੱਚ ਉਹਨਾਂ ਨੂੰ ਉਮੀਦ ਦੀ ਵੋਟ ਪਈ ਸੀ, ਸਾਰਿਆਂ ਨੂੰ ਲੱਗਦਾ ਸੀ ਕਿ ਗੁਜਰਾਤ ਦੇ ਵਿੱਚ ਮੋਦੀ ਸਾਹਿਬ ਨੇ ਪਤਾ ਨਹੀਂ ਕੀ ਕਰਤਾ, ਇੰਡੀਆ ਦੇ ਵਿੱਚ ਆ ਕੇ ਕੀ ਕਰਨਗੇ। ਦੂਜੀ ਵਾਰ ਉਹਨਾਂ ਨੂੰ ਵੋਟ ਪਈ ਨੈਸ਼ਨਲ ਸਿਕਿਉਰਿਟੀ ਦੇ ਨਾਮ ਤੇ, ਪੁਲਵਾਮਾ ਜਿਹੜਾ ਬਾਲਾਕੋਟ ਜੋ ਵੀ ਹੋਇਆ। ਤੀਸਰੀ ਵਾਰ ਜਿਹੜਾ ਇਹ ਮਸਲਾ ਆਪਾਂ ਜਿਹੜਾ ਇੱਥੇ ਯੂਕੇ ਦੀ ਵਾਲੀ ਵੀ ਗੱਲ ਕਰਦੇ ਸੀ, ਉਦੋਂ ਵੀ ਇਹ ਗੱਲ ਕੀਤੀ ਸੀ ਕਿ ਜਿਹੜੇ sir keir starmer ਨੇ ਤੇ ਜਾਂ rishi sunak ਨੇ, ਦੋਨਾਂ ਦੇ ਵਿੱਚ ਲੋਕਾਂ ਨੂੰ ਲੱਗ ਰਿਹਾ ਕਿ ਕੋਈ ਖਾਸ ਫਰਕ ਨਹੀਂ, ਜਾਂ ਲੋਕਾਂ ਨੂੰ ਲੱਗਦਾ ਵੀ ਇੱਥੇ ਤਾਂ ਚਲੋ rishi sunak ਸਾਹਿਬ ਓਨੇ ਜ਼ਿਆਦਾ ਪਪੂਲਰ ਨਹੀਂ ਨਾ ਰਹੇ, ਪਰ ਜੇਕਰ ਸਪੋਜ਼ ਕਰੋ rishi sunak ਸਾਹਿਬ ਦੀ ਬਜਾਏ ਬੋਰਿਸ ਜੌਨਸਨ ਹੁੰਦੇ, ਜਿਹੜੇ ਕਿ ਜਿਨ੍ਹਾਂ ਨੂੰ ਕਾਫੀ ਵੱਡੀ ਮੈਜੋਰਟੀ ਮਿਲੀ ਸੀ, ਜੇਕਰ ਉਹਨਾਂ ਦੇ ਜੋ ਵੀ ਉਹ ਕੈਓਟਿਕ ਕੰਮ ਰਹੇ, ਉਹਨਾਂ ਦੇ ਉਹ ਲੋਕਡਾਊਨ ਪਾਰਟੀਆਂ ਵਗੈਰਾ ਨਾ ਹੁੰਦੀਆਂ, ਤੇ ਅੱਜ ਬੇਸ਼ੱਕ ਸਰਕਾਰ ਜਿਹੜੀ ਆ ਉਨੀ ਜ਼ਿਆਦਾ ਮਕਬੂਲ ਨਾ ਵੀ ਹੁੰਦੀ, ਸਟਿਲ ਉਹਨਾਂ ਨੂੰ ਇੱਕ ਐਜ ਹੋਣਾ ਸੀ ਕਿ ਉਹ ਜ਼ਿਆਦਾ ਬਹੁਤ ਪਹਿਲਾਂ ਮਕਬੂਲੀਅਤ ਉਹਨਾਂ ਨੇ ਜਿਹੜੀ ਹੰਢਾਈ ਆ। rishi sunak ਸਾਹਿਬ ਕੋਈ ਉਨੇ ਜ਼ਿਆਦਾ ਪਪੂਲਰ ਲੀਡਰ ਨਹੀਂ ਹੈਗੇ, ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਦੋਨੇ ਇੱਕੋ ਜਿਹੀਆਂ ਹੀ ਚੀਜ਼ਾਂ ਹੈ, ਕੋਈ ਸਾਨੂੰ ਸਮਝ ਨਹੀਂ ਆ ਰਹੀ ਲੋਕਾਂ ਨੂੰ ਲੱਗਦਾ। ਹਾਲਾਂਕਿ ਨੋ ਡਾਊਟ ਲੇਬਰ ਬਹੁਤ ਉੱਪਰ ਆ ਕੰਜ਼ਰਵੇਟਿਵ ਦੇ ਨਾਲੋਂ ਇਸ ਸਮੇਂ ਜਿਹੜੀਆਂ ਇਲੈਕਸ਼ਨਾਂ ਚੱਲ ਰਹੀਆਂ। ਪਰ ਜੇਕਰ ਆਪਾਂ ਇੰਡੀਆ ਦੇ ਵਿੱਚ ਆਈਏ ਤਾਂ ਦੇਖੀਏ ਤਾਂ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਉਹ ਬਹੁਤ ਜ਼ਿਆਦਾ ਮਕਬੂਲ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਤੇ parshant kishor ਸਾਹਿਬ ਦਾ ਇਹ ਕਹਿਣਾ ਕਿ ਕਿਉਂਕਿ ਉਹ ਉਹਨਾਂ ਦੀ ਜਿਹੜੀ ਮਕਬੂਲੀਅਤ ਹੈ ਉਹ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਘਟਦੀ ਜ਼ਰੂਰ ਜਾ ਰਹੀ ਆ, ਪਰ ਲੋਕਾਂ ਨੂੰ ਲੱਗਦਾ ਕਿ ਦੂਜਿਆਂ ਦੇ ਨਾਲੋਂ ਤਾਂ ਇਹੀ ਬਿਹਤਰ ਆ। ਇਹ ਹੁਣ ਇਹਨਾਂ ਦੋਨਾਂ ਦੇ ਤਜਜ਼ੀਆ ਦੇ ਵਿੱਚੋਂ ਕੀ ਸਹੀ ਨਿਕਲਦਾ ਉਹ ਆਪਾਂ ਨੂੰ 4 ਜੂਨ ਨੂੰ ਪਤਾ ਲੱਗਣਾ। ਜੇਕਰ ਆਪਾਂ ਗੱਲ ਕਰੀਏ ਪਟਿਆਲਾ ਰੈਲੀ ਦੀ ਤਾਂ ਕੱਲ ਉਹਨਾਂ ਨੇ ਕਾਫੀ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ। ਕਿ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਜੇਕਰ ਮੈਂ ਜਿਹੜਾ 71 ਦੇ ਟਾਈਮ ਹੁੰਦਾ, ਜਿੰਨੇ 95,000 ਅਸੀਂ ਪਾਕਿਸਤਾਨੀ ਸੈਨਿਕ ਜਿਹੜੇ ਆ ਉਹਨਾਂ ਨੂੰ ਬੰਧਕ ਬਣਾ ਲਿਆ ਸੀ, ਤਾਂ ਮੈਂ ਉਹਨਾਂ ਨੂੰ ਛੱਡਣਾ ਨਹੀਂ ਸੀ ਉਹਨਾਂ ਚਿਰ ਜਿੰਨਾ ਚਿਰ ਸਾਨੂੰ ਕਰਤਾਰਪੁਰ ਸਾਹਿਬ ਨਾ ਮਿਲਦਾ। ਤੇ ਨਾਲ ਦੀ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਤੇ congress ਦੇ ਉੱਤੇ ਕਾਫੀ ਜ਼ਿਆਦਾ ਤਿੱਖੇ ਜਿਹੜੇ ਆ ਨਿਸ਼ਾਨੇ ਲਾਏ ਆ। ਅਕਾਲੀ ਦਲ ਦੇ ਬਾਬਤ ਉਹਨਾਂ ਨੇ ਕੁਝ ਨਹੀਂ ਕਿਹਾ, ਜਿਹਨੂੰ ਲੈ ਕੇ ਬਹੁਤ ਸਾਰੇ ਲੋਕ ਹੁਣ ਦੁਬਾਰਾ ਇਹ ਗੱਲ ਕਰਨ ਲੱਗ ਪਏ ਨੇ ਕਿ ਕਿਤੇ ਬਾਅਦ ਚੋਣਾਂ ਤੋਂ ਬਾਅਦ ਕਿਤੇ ਗੱਠਜੋੜ ਵਾਲੀ ਗੱਲ ਤਾਂ ਨਹੀਂ ਵੀ ਕਿਤੇ ਕੱਲ ਨੂੰ ਗੱਠਜੋੜ ਵੀ ਕਰਨਾ ਪੈ ਸਕਦਾ। ਪਰ ਸੁਖਬੀਰ ਸਿੰਘ ਬਾਦਲ ਵੈਸੇ ਲਗਾਤਾਰ ਜਿਹੜਾ ਭਾਜਪਾ ਦੇ ਖਿਲਾਫ ਬੋਲ ਰਹੇ ਨੇ ਉੱਦਾਂ।
ਅਕਾਲੀ ਦਲ ਵਾਲੇ ਤਾਂ ਕੇਂਦਰੀ ਸੱਤਾ ਦੇ ਖਿਲਾਫ ਬੋਲ ਰਹੇ ਨੇ ਚੋਣਾਂ ਦੇ ਦਰਮਿਆਨ, ਤਾਂ ਜਿੰਨੇ ਕੁ ਵੀ ਚੋਣ ਪ੍ਰਚਾਰ ਉਹ ਕਰ ਰਹੇ ਨੇ, ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਉਹ ਜਿਹੜੇ ਇਹਨਾਂ ਦੇ ਪ੍ਰੋਟੈਸਟ ਵਗੈਰਾ ਹੋ ਰਹੇ ਨੇ ਜਿਹੜੇ ਬੀਜੇਪੀ ਦੇ ਲੀਡਰਸ ਦੇ ਖਿਲਾਫ, ਉਹਨੂੰ ਲੈ ਕੇ ਵੀ ਅਕਾਲੀ ਦਲ ਜਿਹੜਾ ਕਾਫੀ ਮੁਖਰ ਆ, ਕਾਫੀ ਬੋਲ ਰਿਹਾ ਕਿਸਾਨਾਂ ਦੇ ਹੱਕ ਦੇ ਵਿੱਚ। ਸੋ ਇਹ ਜਿਹੜਾ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਬਾਬਤ ਉਹਨਾਂ ਨੇ ਭਗਵੰਤ ਮਾਨ ਸਾਹਿਬ ਦੇ ਬਾਬਤ ਕਿਹਾ ਕਿ ਕਾਗਜੀ ਸੀਐਮ ਨੇ, ਜਿੰਨਾ ਚਿਰ ਦਿੱਲੀ ਇਹਨਾਂ ਨੂੰ ਤਾਂ ਦਿੱਲੀ ਦਰਬਾਰ 'ਚ ਹਾਜ਼ਰੀ ਲਵਾਉਣ ਤੋਂ ਜਿਹੜੀ ਆ ਰਾਹਤ ਨਹੀਂ ਮਿਲਦੀ ਜਾਂ ਛੁੱਟੀ ਨਹੀਂ ਮਿਲਦੀ, ਤਾਂ ਇਹਨਾਂ ਨੇ ਪੰਜਾਬ ਦੇ ਕੰਮ ਕੀ ਕਰਨੇ ਆ। ਸੋ ਇਹਨਾਂ ਦਾ ਕਹਿਣਾ ਕਿ ਭਾਜਪਾ ਦੀ ਜਿਹੜੀ ਆ ਉਹੀ ਅਸੀਂ ਸਾਰਾ ਕੁਝ ਕਰਾਂਗੇ। ਬਾਕੀ ਇੱਕ ਕਹਿ ਲਓ ਕਿ ਇੱਕ ਸਿੱਖ ਸੈਂਟੀਮੈਂਟਸ ਨੂੰ ਜਿਹੜਾ ਤੱਕ ਆਪਣੀ ਗੱਲ ਪਹੁੰਚਾਉਣ ਦੇ ਲਈ ਜ਼ਿਆਦਾ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦਾ ਸਾਰਾ ਬਿਰਤਾਂਤ ਸੀਗਾ ਉਸ ਤਰੀਕੇ ਦਾ ਰਿਹਾ। ਪੱਗ ਬੰਨ੍ਹ ਕੇ ਆਏ ਉਹ, ਨਾਲ ਦੀ ਨਾਲ ਪਹਿਲਾਂ ਪੰਜਾਬੀ 'ਚ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਨਾਲ ਹੀ ਫਿਰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਿੱਖ ਧਰਮ ਨੂੰ ਲੈ ਕੇ ਜਿਹੜੀਆਂ ਕੀਤੀਆਂ। ਵੀਰ ਬਾਲ ਦਿਵਸ ਆ, ਅਫਗਾਨਿਸਤਾਨ ਤੋਂ ਸਿੱਖਾਂ ਨੂੰ ਲੈ ਕੇ ਆਉਣਾ, ਉਹਨਾਂ ਨੇ ਕਿਹਾ ਵੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੇਰੇ ਮੰਤਰੀ ਜਾ ਕੇ ਪੂਰੇ ਆਦਰ ਸਤਿਕਾਰ ਦੇ ਨਾਲ ਜਿਹੜਾ ਲੈ ਕੇ ਆਉਂਦੇ ਨੇ ਭਾਰਤ ਦੇ ਵਿੱਚ। ਸੋ ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਤੇ ਜਿਹੜਾ ਅੱਜ ਉਹਨਾਂ ਦੀ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਰੈਲੀ ਆ ਤੇ ਕੱਲ ਵੀ ਕਿਸਾਨਾਂ ਦੇ ਵੱਲੋਂ ਕਾਲੇ ਝੰਡੇ ਦੀ ਜਿਹੜੀ ਆ ਰੈਲੀ ਆਪਣੇ ਉਹਨਾਂ ਨੇ ਕਾਲ ਦਿੱਤੀ ਸੀਗੀ ਤੇ ਇਹਨਾਂ ਨੇ ਜਿਹੜਾ ਉਗਰਾਹਾਂ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਡੀਸੀ ਦਫ਼ਤਰ ਦੇ ਬਾਹਰ ਬੈਠਾਂਗੇ। ਸੋ ਅੱਜ ਦੀ ਰੈਲੀ ਕਿੱਦਾਂ ਦੀ ਰਹਿੰਦੀ ਆ, ਜੇ ਮੈਂ ਤੁਹਾਨੂੰ ਲਾਸਟ ਟਾਈਮ ਦੱਸਿਆ ਸੀਗਾ ਕਿ ਪੂਰਾ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਪੱਬਾਂ ਭਾਰ ਆ ਕਿ ਲਾਸਟ ਟਾਈਮ ਵਾਂਗ ਚੰਨੀ ਸਾਹਿਬ ਦੇ ਕਾਰਜਕਾਲ ਦੇ ਸਮੇਂ ਜੋ ਹੋਇਆ ਸੀ ਉਸ ਤਰੀਕੇ ਦਾ ਕੁਝ ਨਾ ਹੋਵੇ। ਸੋ ਇਹਦੇ ਨਾਲ ਹੀ ਆਪਾਂ ਜਿਹੜਾ ਜੇਕਰ ਗੱਲ ਕਰੀਏ ਤਾਂ ਜੀ ਯੂਕੇ ਦੀਆਂ ਇਲੈਕਸ਼ਨਸ ਦੇ ਵਿੱਚ ਕੀ ਕੁਝ ਚੱਲ ਰਿਹਾ। ਇੱਕ ਤਾਂ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੂੰ ਜਿਹੜਾ ਕੱਲ ਐਲਬੀਸੀ ਤੇ ਸੀਗੇ ਉਹ ਨਿਕ ਫਰਾਰੀ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਇਹ ਜਿਹੜਾ ਇਹ ਫੈਸਲਾ ਕਿਉਂ ਲਿਆ, ਕਿਉਂਕਿ ਜਿਹੜਾ ਨਿਕ ਫਰਾਰੀ ਸਾਹਿਬ ਨੇ ਕਿਹਾ ਕਿ ਤੁਹਾਨੂੰ ਵੀ ਜਿਹੜੀਆਂ ਖਬਰਾਂ ਨੇ ਕਿ ਤੁਹਾਨੂੰ ਇਸ ਤੋਂ ਕਿਹਾ ਗਿਆ ਸੀ ਕਿ ਤੁਸੀਂ ਨਾ ਇਹ ਡਿਸੀਜਨ ਦੇ ਤੁਸੀਂ ਖਿਲਾਫ ਗਏ ਹੋ, ਜਿਹੜੇ ਤੁਹਾਡੀ ਟੀਮ ਦੇ ਵਿੱਚੋਂ ਇੱਕ ਮੈਂਬਰ ਦੇ ਉਹਨਾਂ ਨੇ ਗੱਲ ਕੀਤੀ ਕਿ ਤੁਹਾਡੇ ਜਿਹੜੇ ਆ ਸਲਾਹਕਾਰ ਨੇ ਉਹਨਾਂ ਨੇ ਤੁਹਾਨੂੰ ਕਿਹਾ ਸੀਗਾ, ਤੇ ਰਿਸ਼ੀ ਸੁਨਕ ਸਾਹਿਬ ਨੇ ਕਿਹਾ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਉਹਨਾਂ ਨੇ ਮੇਨ ਆਪਣਾ ਕਹਿ ਲਓ ਕਿ ਗੱਲਬਾਤ ਦਾ ਜਿਹੜਾ ਉਹਨਾਂ ਨੇ ਸਾਰਾ ਰੱਖਿਆ ਕਿ ਜੀ ਵੀ ਇਦੂ ਜ਼ਿਆਦਾ ਸਥਿਤੀਆਂ ਬਿਹਤਰ ਨਹੀਂ ਹੋਣੀਆਂ। ਅਸੀਂ ਜਿਹੜਾ ਹਾਲਾਂਕਿ ਉਹਨਾਂ ਨੇ ਇਹ ਗੱਲ ਮੰਨੀ ਕਿ ਚਲੋ ਜਿਹੜੀ ਮਹਿੰਗਾਈ ਦਰ ਹੇਠਾਂ ਨੂੰ ਆਈ ਆ, ਜੇਕਰ ਕੁਝ ਹੋਰ ਸਮਾਂ ਅਸੀਂ ਜਾਰੀ ਰੱਖਦੇ ਤਾਂ ਸ਼ਾਇਦ ਜਿਹੜਾ ਇਹ ਲੋਕਾਂ ਦੇ ਵਿੱਚ ਜ਼ਿਆਦਾ ਲੋਕਾਂ ਨੂੰ ਇਹਦਾ ਫਾਇਦਾ ਹੋ ਸਕਦਾ ਸੀਗਾ ਤੇ ਸਾਡੇ ਲਈ ਬਿਹਤਰ ਹੁੰਦਾ, ਪਰ ਉਹਨਾਂ ਨੇ ਕਿਹਾ ਕਿ ਇਹ ਸਮਾਂ ਬਿਹਤਰ ਆ, ਅਸੀਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸੀਏ ਕਿ ਅਸੀਂ ਜਿਹੜਾ ਇਕੋਨਮੀ ਆ ਉਹਨੂੰ ਸਟੇਬਲ ਕਰ ਲਿਆ ਤੇ ਹੁਣ ਅਸੀਂ ਸਾਡੇ ਕੋਲ ਇੱਕ ਪਲਾਨ ਆ, ਉਹਦੇ ਹਿਸਾਬ ਨਾਲ ਅਸੀਂ ਚੱਲ ਰਹੇ ਆ। ਜਿਹੜੀ ਆ ਇਹ ਇਮੀਗ੍ਰੇਸ਼ਨ ਵਾਲੀ ਸਮੱਸਿਆ ਹੈ ਇਸ ਮੁਲਕ ਦੀ, ਉਹਨੂੰ ਅਸੀਂ ਟੈਕਲ ਕਰਨ ਦੇ ਲਈ ਰਵਾਂਡਾ ਪਾਲਿਸੀ ਲੈ ਕੇ ਆਏ ਆ। ਹਾਲਾਂਕਿ ਕਿਤੇ ਨਾ ਕਿਤੇ ਉਹਨਾਂ ਨੇ ਕੱਲ ਇਹ ਵੀ ਇਸ ਗੱਲ ਦਾ ਵੀ ਮੰਨਿਆ ਕਿ ਜਿਹੜੀ ਰਵਾਂਡਾ ਫਲਾਈਟ ਆ ਸ਼ਾਇਦ ਉਹ ਚੋਣਾਂ ਤੋਂ ਪਹਿਲਾਂ ਨਹੀਂ ਉੱਡ ਸਕਣੀ, ਕਿਉਂਕਿ ਉਹਨਾਂ ਨੇ ਕਿਹਾ ਮੈਂ ਤਾਂ ਖੁਦ ਹੀ ਕਿਹਾ ਸੀ ਕਿ ਜੁਲਾਈ ਦੇ ਮਹੀਨੇ ਦੇ ਵਿੱਚ ਪਹਿਲੀ ਫਲਾਈਟ ਜਾਣ ਦੀਆਂ ਜਿਹੜੀਆਂ ਉਮੀਦਾਂ ਨੇ, ਸੋ ਜੁਲਾਈ 4 ਨੂੰ ਤਾਂ ਆਪਣੇ ਇਲੈਕਸ਼ਨ ਹੀ ਆ। ਸੋ ਇਹਨੂੰ ਲੈ ਕੇ ਜਿਹੜਾ ਉਹਨਾਂ ਨੇ ਮੇਨ ਆਪਣਾ ਇਹ ਰੱਖਿਆ ਕਿ ਮੇਰਾ ਜਿਹੜਾ ਪਲਾਨ ਆ ਉਹ ਕੰਮ ਕਰ ਰਿਹਾ। ਪਰ ਇੱਥੇ ਜਿਹੜੀ ਇੱਕ ਇੰਪੋਰਟੈਂਟ ਗੱਲ ਇਹ ਆ, ਜਿਹੜੇ ਵਿਰੋਧੀ ਵੀ ਉਠਾਉਣਗੇ ਤਾਂ ਉਠਾਉਂਦੇ ਵੀ ਆ, ਕਿ ਤੁਸੀਂ ਇਹ ਕਹਿੰਦੇ ਆ ਕਿ ਲਿਜ਼ ਟਰਸ ਤੋਂ ਬਾਅਦ ਤੁਹਾਡਾ ਜਿਹੜਾ ਇਕਨੋਮੀ ਦੇ ਵਿੱਚ ਜਿਹੜੀ ਆ ਸਟੇਬਿਲਿਟੀ ਦੀ ਜਿਹੜੀ ਆ ਕਮੀ ਆਈ ਸੀਗੀ, ਜਾਂ ਕਮੀ ਨਹੀਂ, ਐਕਚੁਅਲੀ ਪੂਰੀ ਦੀ ਪੂਰੀ ਤੁਹਾਨੂੰ ਪਤਾ ਇਕਨੋਮੀ ਕ੍ਰੈਸ਼ ਵਾਲੀ ਹਾਲਤ ਬਣ ਗਈ ਸੀਗੀ। ਬਹੁਤ ਜ਼ਿਆਦਾ ਇੰਟਰਸਟ ਰੇਟ ਉਦੋਂ ਬਾਅਦ ਵਧੇ, ਮੋਰਗੇਜਾਂ ਵਧੀਆਂ ਲੋਕਾਂ ਦੀਆਂ, ਮਹਿੰਗਾਈ ਦਰ ਬਹੁਤ ਉੱਤੇ ਗਈ। ਸੋ ਉਹਨਾਂ ਦਾ ਜਿਹੜਾ ਉੱਥੇ rishi sunak ਸਾਹਿਬ ਦਾ ਜਦੋਂ ਇਹ ਕਹਿੰਦੇ ਨੇ ਕਿ ਅਸੀਂ ਇਹਨੂੰ ਇਕਨੋਮੀ ਨੂੰ ਸਟੇਬਲ ਕੀਤਾ, ਤੇ ਜਿਹੜੇ ਆਪੋਜੀਸ਼ਨ ਵਾਲੇ ਆ ਉਹ ਇਹ ਕਹਿੰਦੇ ਨੇ ਕਿ ਭਾਜੀ ਇਹਨੂੰ ਅਨਸਟੇਬਲ ਕਿਹਨੇ ਕੀਤਾ ਸੀ ਜੀ, ਇਹ ਦੱਸੋ। ਅਨਸਟੇਬਲ ਕਰਨ ਵਾਲੇ ਜਿਹੜੇ ਲਿਜ਼ ਟਰਸ ਸੀਗੇ ਉਹ ਵੀ ਤਾਂ ਤੁਹਾਡੀ ਪਾਰਟੀ ਦੇ ਪ੍ਰਧਾਨ ਮੰਤਰੀ ਸੀਗੇ ਨਾ। ਬੋਰਿਸ ਜੌਨਸਨ ਸਾਹਿਬ ਤੁਹਾਨੂੰ ਪਤਾ 2019 ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਬਹੁਮਤ ਉਹਨਾਂ ਨੂੰ ਹਾਸਲ ਹੋਈ ਸੀਗੀ। ਉਸ ਤੋਂ ਬਾਅਦ ਉਹਨਾਂ ਨੂੰ ਜੋ ਸਾਰਾ ਉਹ ਲੋਕਡਾਊਨ ਸਕੈਂਡਲ ਵਗੈਰਾ ਪਾਰਟੀਆਂ ਦਾ ਜੋ ਵੀ ਹੋਇਆ, ਉਸ ਤੋਂ ਬਾਅਦ ਜਦੋਂ ਉਹ ਜਾਂਦੇ ਨੇ ਆਫਿਸ ਦੇ ਵਿੱਚੋਂ, ਉਸ ਤੋਂ ਬਾਅਦ ਲਿਜ਼ ਟਰਸ ਦਾ 2 ਕੁ ਮਹੀਨੇ ਦਾ ਕਾਰਜਕਾਲ ਆ, ਉਹਨਾਂ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਜਿਹੜੀ ਆ ਫੇਮਸ ਕਹਿ ਲਓ ਜਾਂ ਇਨਫੇਮਸ ਕਹਿ ਲਓ ਆਟਮ ਸਟੇਟਮੈਂਟ ਲੈ ਕੇ ਆਂਦੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਆਰਥਿਕ ਨੀਤੀਆਂ ਦਾ ਐਲਾਨ ਕੀਤਾ ਸੀਗਾ, ਜਿਸ ਤੋਂ ਬਾਅਦ ਇਕਨੋਮੀ ਬਹੁਤ ਜ਼ਿਆਦਾ ਜਿਹੜਾ ਮਾਰਕੀਟ ਅਨਸਟੇਬਲ ਹੁੰਦੀ ਆ। ਉਸ ਤੋਂ ਬਾਅਦ rishi sunak ਸਾਹਿਬ ਆਉਂਦੇ ਨੇ ਤੇ ਹੁਣ ਜਿਹੜਾ rishi sunak ਸਾਹਿਬ ਇਹਨੂੰ ਜਿਹੜੇ ਆ ਕਿਸ ਤਰੀਕੇ ਨਾਲ ਇਸ ਗੱਲ ਨੂੰ ਟੈਕਲ ਕਰਨਗੇ ਕਿ ਤੁਹਾਡੇ ਪੁਰਾਣੇ ਲੀਡਰ ਜਿਹੜੇ ਆ ਉਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਪਾਲਿਸੀਜ਼ ਲਿਆਂਦੀਆਂ ਗਈਆਂ ਸੀਗੀਆਂ। ਤੇ ਹਾਲਾਂਕਿ ਇੱਥੇ ਮੈਂ ਵੀ ਦੇਖ ਰਿਹਾ ਸੀਗਾ, BBC ਦੀ ਇੱਕ ਰਿਪੋਰਟ ਦੱਸ ਰਹੀ ਆ ਕਿ ਜਿਹੜੇ ਇਹਨਾਂ ਦੇ ਵੱਲੋਂ ਜਿਸ ਤਰੀਕੇ ਨਾਲ ਆਪਣੀ ਕੀਤੀ ਜਾ ਰਹੀ ਆ, rishi sunak ਸਾਹਿਬ ਦੇ ਵੱਲੋਂ ਜਿਸ ਤਰੀਕੇ ਨਾਲ ਆਪਣੀ ਕੈਂਪੇਨ ਰਨ ਕੀਤੀ ਜਾ ਰਹੀ ਆ, ਇਹ ਕਾਈਂਡ ਆਫ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਵਾਂਗੂ ਲੱਗਦਾ। ਇਹ ਹਜੇ ਕੱਲਮ ਕੱਲੇ ਜਿਹੜੇ ਸਾਰੇ ਲੋਕਾਂ ਦੇ ਰੂਬਰੂ ਹੋ ਰਹੇ ਨੇ। ਸੋ ਇਹ ਕਿੰਨੇ ਕੁ ਜ਼ਿਆਦਾ ਫੇਮਸ ਨੇ ਜਾਂ ਕਿੰਨੇ ਕੁ ਜ਼ਿਆਦਾ ਮਕਬੂਲੀਅਤ ਇਹਨਾਂ ਦੀ ਲੋਕਾਂ ਦੇ ਵਿੱਚ, ਇਹ ਵੀ ਬੜੀ ਆ ਵਿਚਾਰਨ ਵਾਲੀ ਗੱਲ ਆ। ਦੂਸਰੇ ਪਾਸੇ ਜਿਹੜਾ ਜੇਕਰ ਆਪਾਂ ਐਕਚੁਅਲੀ ਜੇਕਰ rishi sunak ਸਾਹਿਬ ਦੀ ਆਪਾਂ ਜੇ ਗੱਲ ਕਰੀਏ ਨਾ ਕੰਜ਼ਰਵੇਟਿਵ ਪਾਰਟੀ ਦੀ, ਉਹਨਾਂ ਨੇ ਪੂਰੀ ਜਿਹੜੀ ਉਹਨਾਂ ਦੀ ਚੋਣ ਕੈਂਪੇਨ ਹੈ ਉਹਦੀ ਬੁਨਿਆਦ ਇਸ ਗੱਲ ਦੀ ਬਣਾ ਲਈ ਆ ਕਿ ਅਸੀਂ ਜਿਹੜੀ ਇਕਨੋਮੀ ਬਹੁਤ ਜ਼ਿਆਦਾ ਹੇਠਾਂ ਉੱਤੇ ਹੋ ਰਹੀ ਸੀ ਅਸੀਂ ਇਹਨੂੰ ਸਟੇਬਲ ਕੀਤਾ, ਮਹਿੰਗਾਈ ਦਰ ਨੂੰ ਹੇਠਾਂ ਲੈ ਕੇ ਆਂਦਾ, ਹੌਲੀ ਹੌਲੀ ਲੋਕਾਂ ਦੇ ਇੰਟਰਸਟ ਰੇਟ ਵੀ ਘਟਣਗੇ, ਸਾਡੇ ਕੋਲ ਪਲਾਨ ਹੈ, ਅਸੀਂ ਮੁਲਕ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਜਾਣਦੇ ਹਾਂ। ਇਹ ਉਹਨਾਂ ਦਾ ਨੈਰੇਟਿਵ ਰਹਿਣਾ। ਇਸ ਤੋਂ ਬਾਅਦ ਬਾਕੀ ਨਾਲ ਇੱਧਰ ਉੱਧਰ ਦੀਆਂ ਗੱਲਾਂ ਉਹ ਜੋੜਦੇ ਰਹਿਣਗੇ। ਜੇਕਰ ਆਈਏ labour leader sir Keir Starmer ਤੇ, ਤਾਂ ਉਹਨਾਂ ਦਾ ਤਾਂ ਸਿੱਧਾ ਕੱਲ ਉਹਨਾਂ ਨੇ ਜਿਹੜੀ ਰੈਲੀ ਵੀ ਕੀਤੀ ਉੱਥੇ ਪਿੱਛੇ ਜਿਹੜੇ ਬਹੁਤ ਵੱਡੇ ਵੱਡੇ ਪਲੇ ਕਾਰਡਸ ਲੋਕਾਂ ਨੇ ਫੜੇ ਹੋਏ ਸੀਗੇ ਚੇਂਜ ਦੇ, ਸੋ ਉਹਨਾਂ ਦਾ ਤਾਂ ਸਿੱਧਾ ਨਜ਼ਰ ਆ ਰਿਹਾ ਕਿ ਉਹਨਾਂ ਦਾ ਕਹਿਣਾ ਕਿ ਮੁਲਕ ਨੂੰ ਬਦਲਾਵ ਦੀ ਜ਼ਰੂਰਤ ਆ। ਹੁਣ sir keir starmer ਨੇ ਜਿਹੜੇ ਉਹਨਾਂ ਦੀ ਜੀ BBC ਦੇ ਨਾਲ ਇੱਕ ਗੱਲਬਾਤ ਵੀ ਹੋਈ ਆ, ਇਹਦੇ ਵਿੱਚ ਜਿਹੜੇ ਕਿ ਉਹਨਾਂ ਨੇ ਮੁੱਖ ਜਿਹੜੀਆਂ ਕੁਝ ਕੁ ਗੱਲਾਂ ਨੇ, ਇੱਕ ਤਾਂ ਉਹਨਾਂ ਨੇ ਜਿਹੜਾ ਇਹ ਗੱਲ ਕਹੀ ਆ ਕਿ ਜਿਹੜੀ ਲੇਬਰ ਪਾਰਟੀ ਆ ਉਹ ਓਨਲੀ ਉਹੀ ਜਿਹੜੀਆਂ ਕਮਿਟਮੈਂਟਸ ਕਰੇਗੀ ਜਿਹੜੀਆਂ ਉਹਨੂੰ ਲੱਗਦੀਆਂ ਕਿ ਉਹ ਪੂਰੀਆਂ ਕਰ ਸਕਦੀ ਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜੇ ਯੂਨੀਵਰਸਿਟੀ ਟਿਊਸ਼ਨ ਫੀਸ ਨੂੰ ਸਕ੍ਰੈਪ ਕਰਨ ਬਾਰੇ, ਤਾਂ ਜਿਹੜਾ ਇਸ ਆਈਡੀਆ ਨੂੰ ਉਹਨਾਂ ਨੇ ਬੈਕ ਕੀਤਾ ਸੀਗਾ ਜਦੋਂ ਉਹ ਲੇਬਰ ਲੀਡਰ ਦੇ ਲਈ ਰਨ ਕਰ ਰਹੇ ਸੀਗੇ, ਤੇ ਉਹਨਾਂ ਨੇ ਕਿਹਾ ਕਿ ਉਹ ਇਹਨੂੰ ਹਜੇ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੀ ਪ੍ਰਾਥਮਿਕਤਾ ਇਹ ਹੈ ਕਿ ਜਿਹੜੀ NHS ਦੀ ਵੇਟਿੰਗ ਲਿਸਟ ਆ ਉਹਨੂੰ ਹੇਠਾਂ ਲੈ ਕੇ ਆਉਣਾ। ਇਸੇ ਤਰੀਕੇ ਨਾਲ ਜਿਹੜਾ ਇਹ ਟੂ ਚਾਈਲਡ ਬੈਨੀਫਿਟ ਕੈਪ ਵਾਲੀ ਵੀ ਗੱਲ ਆ, ਉਹਨਾਂ ਨੇ ਕਿਹਾ ਕਿ ਆਈਡੀਅਲ ਵਰਲਡ ਦੇ ਵਿੱਚ ਇਹ ਹੋਣਾ ਚਾਹੀਦਾ, ਪਰ ਇਸ ਸਮੇਂ ਸਾਡੇ ਕੋਲ ਰਿਸੋਰਸ ਨਹੀਂ ਹੈਗੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਹਾਊਸ ਆਫ ਲਾਰਡਸ ਆ ਉਹਨੂੰ ਅਬੋਲਿਸ਼ ਉਹ ਕਰਨਾ ਚਾਹੁੰਦੇ ਨੇ, ਪਰ ਇਹ ਵੀ ਪ੍ਰਾਥਮਿਕਤਾ ਦੀ ਗੱਲ ਆ ਕਿ ਸਵਾਲ ਆ ਕਿ ਇਹਦੀ ਪ੍ਰਾਇਓਰਟੀ ਕਦੋਂ ਹੋਵੇ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ, ਕਿਉਂਕਿ ਇਹਨਾਂ ਨੂੰ ਕਿਹਾ ਗਿਆ ਸੀਗਾ ਜਿਹੜਾ ਕੰਜ਼ਰਵੇਟਿਵ ਦੇ ਵੱਲੋਂ ਕਿ ਹਰੇਕ ਹਫਤੇ ਟੀਵੀ ਡਿਬੇਟ ਕਰਨ ਲਈ, ਤੇ ਇਹਨਾਂ ਨੇ ਕਿਹਾ ਕਿ ਅਸੀਂ ਟੀਵੀ ਡਿਬੇਟਸ ਕਰਨ ਨੂੰ ਤਿਆਰ ਆ, ਪਰ ਅਸੀਂ ਜਿੱਦਾਂ ਕੰਜ਼ਰਵੇਟਿਵ ਵਾਲੇ ਚਾਹੁੰਦੇ ਨੇ ਉਦਾਂ ਨਹੀਂ ਕਰਾਂਗੇ, ਅਸੀਂ ਆਪਣੇ ਹਿਸਾਬ ਦੇ ਨਾਲ ਕਰਾਂਗੇ। ਤੇ ਜਿਹੜੇ ਆ rishi sunak ਸਾਹਿਬ ਆ, sir keir starmer ਆ, ਇਹਨਾਂ ਦੇ ਜਿਹੜੇ ਆ ਮੁਕਾਬਲੇ ਸ਼ੁਰੂ ਹੋ ਗਏ ਨੇ, ਹੁਣ ਡਿਬੇਟਸ ਵੀ ਹੋਣਗੀਆਂ ਤੇ ਨਾਲ ਦੀ ਨਾਲ ਜਿਹੜਾ ਇਹਨਾਂ ਦੇ ਲੀਡਰ ਇੱਕ ਦੂਸਰੇ ਦੇ ਬਾਰੇ ਕੀ ਕਹਿੰਦੇ ਨੇ ਜਾਂ ਇੱਥੇ ਕੀ ਮਸਲੇ ਬਣੇ ਹੋਏ ਨੇ। ਇੱਕ ਬਹੁਤ ਹੀ ਅਹਿਮ ਜਿਹੜਾ ਆਪਣੇ ਯੂਕੇ ਦੇ ਜਿਹੜਾ ਐਨਰਜੀ ਨੂੰ ਲੈ ਕੇ, ਆਪਣੇ ਜਿਹੜੇ ਗੈਸ ਤੇ ਬਿਜਲੀ ਦੇ ਬਿੱਲ ਆ ਉਹਨਾਂ ਨੂੰ ਲੈ ਕੇ ਜਿਹੜੀ ਉਹਨਾਂ ਦੇ ਵਿੱਚ ਕਮੀ ਦੀ ਰਿਪੋਰਟ ਆਈ ਆ, ਹੁਣੇ ਮੈਂ ਦੇਖੀ ਆ, ਉਹ ਆਪਾਂ ਅਗਲੇ ਵੀਲੌਗ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹੋਰ ਅੱਜ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਕੀ ਕਹਿੰਦੇ ਨੇ, ਇਹਦੇ ਬਾਬਤ ਵੀ ਤੁਹਾਡੇ ਨਾਲ ਗੱਲ ਕਰਾਂਗੇ। ਸੋ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।